ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਉੱਨੀ ਸੌ ਅਠੱਤਰ ਤੇਰਾਂ ਅਪ੍ਰੈਲ ਅੱਜ ਦੇ ਦਿਨ ਅੰਮ੍ਰਿਤਸਰ ਵਿਖੇ ਨਿਰੰਕਾਰੀ ਗੋਲੀ ਕਾਂਡ ਦੇ ਵਿੱਚ ਤੇਰਾਂ ਸਿੰਘ ਸ਼ਹੀਦੀਆਂ ਪਾ ਗਏ ਸਨ। ਸਰਕਾਰੀ ਸ਼ਹਿ ਪ੍ਰਾਪਤ ਸਿੱਖ ਸਿਧਾਂਤਾਂ ਨੂੰ ਚੈਲੰਜ ਕਰਨ ਵਾਲੇ ਭੂਤਰੇ ਹੋਏ ਸਾਹਣ ਨਿਰੰਕਾਰੀ ਗੁਰਬਚਨੇ ਨੇ ਗੁਰੂਆਂ ਖਿਲਾਫ ਅੰਮ੍ਰਿਤਸਰ ਦੀ ਧਰਤੀ ਤੇ ਕੂੜ ਪ੍ਰਚਾਰ ਕਰਨਾ ਚਾਹਿਆ। ਜਦੋਂ ਸਿੱਖ ਬੇਨਤੀ ਕਰਕੇ ਰੋਕਣ ਗਏ ਤਾਂ ਸਿੰਘਾਂ ਤੇ ਗੋਲੀ ਚਲਾਈ ਗਈ ਅਤੇ ਤੇਰਾਂ ਸਿੰਘ ਸ਼ਹੀਦ ਕੀਤੇ ਗਏ। ਇੱਥੋਂ ਹੀ ਮੁੱਢ ਬੱਝਾ ਧਰਮ ਯੁੱਧ ਮੋਰਚੇ ਦਾ, ਜੋ ਜੂਨ ਚੁਰਾਸੀ ਘੱਲੂਘਾਰਾ ਹੋਣ ਤੱਕ ਚੱਲਿਆ। ਤੇਰਾਂ ਅਪ੍ਰੈਲ ਉੱਨੀ ਸੌ ਅਠੱਤਰ ਦੇ ਸਿੱਖ ਨਿਰੰਕਾਰੀ ਕਾਂਡ ਦੇ ਚਸ਼ਮਦੀਦ ਗਵਾਹ ਭਾਈ ਰਾਮ ਸਿੰਘ ਨੇ ਦੱਸਿਆ ਕਿ ਅੰਮ੍ਰਿਤਸਰ ਦਾ ਨਿਰੰਕਾਰੀ ਸਾਕਾ ਇੱਕ ਗਿਣੀ ਮਿਥੀ ਸਾਜ਼ਿਸ਼ ਸੀ। ਭਾਈ ਰਾਮ ਸਿੰਘ ਨੇ ਦੱਸਿਆ ਕਿ ਨਿਰੰਕਾਰੀ ਮਿਸ਼ਨ ਦੇ ਗੁਰਬਚਨ ਸਿੰਘ ਨੇ ਅੰਮ੍ਰਿਤਸਰ ਵਿੱਚ ਕਿਹਾ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਵਿਸਾਖੀ ਵਾਲੇ ਦਿਨ ਪੰਜ ਪਿਆਰੇ ਸਾਜੇ ਨੇ, ਮੈਂ ਪੰਜਾਂ ਤੋਂ ਸੱਤ ਸਦਾਰੇ ਕਰਾਂਗਾ। ਨਿਰੰਕਾਰੀ ਬਣਨ ਤੋਂ ਪਹਿਲਾਂ ਇਹ ਗੁਰਬਚਨ ਸਿੰਘ ਵੀ ਗੁਰੂ ਨਾਲ ਜੁੜਿਆ ਹੋਇਆ ਸੀ ਅਤੇ ਘੱਟੋ ਘੱਟ ਆਪਣੇ ਮੂੰਹੋਂ ਇਹ ਕਹਿੰਦਾ ਸੀ ਕਿ ਮੈਂ ਪੈਂਤੀ ਸਾਲ ਜਪਜੀ ਸਾਹਿਬ ਦਾ ਪਾਠ ਕਰਦਾ ਰਿਹਾ। ਕਹਿਣ ਦਾ ਭਾਵ ਕਿ ਆਪਣੀਆਂ ਲਿਖਤਾਂ ਵਿੱਚ ਬੋਲਦਾ ਸੀ ਕਿ ਪੈਂਤੀ ਸਾਲ ਮੈਂ ਰਿਹਾ ਰਿੜਕਦਾ ਨਿਤਨੇਮ ਦੇ ਪਾਣੀ ਨੂੰ। ਉਹ ਗੁਰੂ ਕੀ ਬਾਣੀ ਨੂੰ ਪਾਣੀ ਦੱਸਦਾ ਸੀ ਅਤੇ ਆਪਣੀ ਪੰਜਾਂ ਪਿਆਰਿਆਂ ਤੋਂ ਆਪ ਕਹਿੰਦਾ ਸੀ ਕਿ ਮੈਂ ਦੋ ਵਧਾ ਕੇ ਸੱਤ ਸਦਾਰੇ ਸਜਾਵਾਂਗਾ। ਉਹਨਾਂ ਨੇ ਦੱਸਿਆ ਕਿ ਨਿਰੰਕਾਰੀ ਗੁਰਬਚਨ ਸਿੰਘ ਨੇ ਅੰਮ੍ਰਿਤਸਰ ਵਿੱਚ ਜਲੂਸ ਕੱਢਿਆ, ਜਿਸ ਵਿੱਚ ਉਸ ਦੇ ਸਿਰ ਤੇ ਚਵਰ ਝੁਲਾਇਆ ਗਿਆ ਸੀ। ਉਸ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਆਪਣੀਆਂ ਕਵਿਤਾਵਾਂ ਦੀ ਕਿਤਾਬ ਅਵਤਾਰ ਬਾਣੀ ਰੱਖੀ ਹੋਈ ਸੀ ਔਰ ਗੁਰਬਚਨ ਸਿੰਘ ਦੀਆਂ ਇਹਨਾਂ ਹਰਕਤਾਂ ਕਾਰਨ ਸਿੱਖਾਂ ਵਿੱਚ ਭਾਰੀ ਰੋਸ ਸੀ। ਭਾਈ ਰਾਮ ਸਿੰਘ ਨੇ ਦੱਸਿਆ ਕਿ ਇਸ ਤੋਂ ਪਹਿਲਾਂ ਵੀ ਕਈ ਵਾਰ ਨਿਰੰਕਾਰੀਆਂ ਤੇ ਸਿੱਖਾਂ ਦਾ ਆਪਸੀ ਟਕਰਾਅ ਹੋ ਚੁੱਕਾ ਸੀ।
ਅੰਮ੍ਰਿਤਸਰ ਵਿਚਲਾ ਸਮਾਗਮ ਰੋਕਣ ਲਈ ਸੰਤ ਜਰਨੈਲ ਸਿੰਘ ਖਾਲਸਾ ਤੇ ਅਖੰਡ ਕੀਰਤਨੀ ਜਥੇ ਦੇ ਸਿੰਘਾਂ ਦੀ ਆਪਸ ਵਿੱਚ ਵਿਚਾਰ ਹੋਈ। ਦੋਹਾਂ ਜਥੇਬੰਦੀਆਂ ਦਮਦਮੀ ਟਕਸਾਲ ਤੇ ਅਖੰਡ ਕੀਰਤਨੀ ਜਥੇ ਦੇ ਸਿੰਘ ਸ਼ਾਂਤਮਈ ਢੰਗ ਦੇ ਨਾਲ ਦੇਹਧਾਰੀ ਗੁਰੂ ਡੰਮ ਦਾ ਪ੍ਰਚਾਰ ਰੋਕਣ ਲਈ ਗਏ। ਉਹਨਾਂ ਦੱਸਿਆ ਕਿ ਉਹ ਦਮਦਮੀ ਟਕਸਾਲ ਦਾ ਹੈੱਡ ਰਾਗੀ ਸੀ। ਜਥੇ ਦੇ ਮੁਖੀ ਸਿੰਘਾਂ ਵਿੱਚੋਂ ਉਹ ਨਾਲ ਸਨ, ਇਸ ਲਈ ਸਿੰਘਾਂ ਦੇ ਜਥੇ ਦੇ ਨਾਲ ਉਹ ਵੀ ਗਏ ਸਨ। ਨਿਰੰਕਾਰੀਆਂ ਦੇ ਸਮਾਗਮ ਵਾਲੀ ਥਾਂ ਤੋਂ ਕੁਝ ਦੂਰੀ ਤੇ ਉਹਨਾਂ ਨੂੰ ਪੁਲਿਸ ਨੇ ਰੋਕ ਲਿਆ ਤੇ ਆਪ ਪੁਲਿਸ ਅਧਿਕਾਰੀ ਨਿਰੰਕਾਰੀਆਂ ਦੇ ਪੰਡਾਲ ਵਿੱਚ ਚਲੇ ਗਏ। ਭਾਈ ਰਾਮ ਸਿੰਘ ਨੇ ਦੱਸਿਆ ਕਿ ਪੁਲਿਸ ਦੀ ਹੱਲਾਸ਼ੇਰੀ ਦੇ ਨਾਲ ਨਿਰੰਕਾਰੀ ਸ਼ਾਂਤਮਈ ਸਿੰਘਾਂ ਤੇ, ਜਿਹੜੇ ਕਿ ਸਮਾਗਮ ਰੋਕਣ ਵਾਸਤੇ ਗਏ ਸੀ, ਪਿਆਰ ਨਾਲ ਸਮਝਾਉਣ ਗਏ ਸੀ, ਗੋਲੀਆਂ ਚਲਾਈਆਂ ਅਤੇ ਇਸ ਦੌਰਾਨ ਤੇਰਾਂ ਸਿੰਘ ਸ਼ਹੀਦ ਹੋਏ ਅਤੇ ਅਗਣਤ ਜ਼ਖਮੀ ਹੋਏ। ਇਹਨਾਂ ਵਿੱਚ ਉਹ ਵੀ ਸ਼ਾਮਲ ਸਨ। ਤੇਰਾਂ ਅਪ੍ਰੈਲ ਉੱਨੀ ਸੌ ਅਠੱਤਰ ਨੂੰ ਨਿਰੰਕਾਰੀ ਨਕਲੀ ਨਿਰੰਕਾਰੀਆਂ ਵੱਲੋਂ ਸ਼ਹੀਦ ਕੀਤੇ ਸਿੰਘਾਂ ਨੂੰ ਕੋਟਾਨ ਕੋਟ ਪ੍ਰਣਾਮ ਹੈ, ਜਿਨ੍ਹਾਂ ਨੇ ਗੁਰੂ ਸਾਹਿਬ ਦੇ ਵਿਰੁੱਧ ਬੋਲਣ ਵਾਲੇ ਉਸ ਨਕਲੀ ਨਿਰੰਕਾਰੀ ਦਾ ਡਟ ਕੇ ਵਿਰੋਧ ਕੀਤਾ ਅਤੇ ਬਾਅਦ ਦੇ ਵਿੱਚ ਇਸ ਦਾ ਬਦਲਾ ਵੀ ਭਾਵੇਂ ਕਿ ਸਾਡੇ ਸਿੰਘ ਸਾਹਿਬ ਨੇ ਜਾ ਕੇ ਦਿੱਲੀ ਦੇ ਵਿੱਚ ਲਿਆ, ਉਸ ਨਕਲੀ ਨਿਰੰਕਾਰੀ ਨੂੰ ਇੱਕ ਮਿਸਤਰੀ ਦੇ ਰੂਪ ਵਿੱਚ ਉਹਨਾਂ ਦੇ ਘਰ ਵਿੱਚ ਕੰਮ ਕਰਦਿਆਂ ਹੋਇਆਂ ਗੋਲੀਆਂ ਦੇ ਨਾਲ ਸ਼ਹੀਦ ਕੀਤਾ। ਸੋ ਇਹ ਸੀ ਇਤਿਹਾਸ ਅੱਜ ਦੇ ਦਿਨ ਤੇ, ਵਿਸਾਖੀ ਵਾਲੇ ਦਿਨ ਤੇ ਤੇਰਾਂ ਸਿੰਘ ਸ਼ਹੀਦ ਕੀਤੇ ਨਕਲੀ ਨਿਰੰਕਾਰੀਆਂ ਨੇ। ਉਹਨਾਂ ਦੀ ਬਾਬਤ ਆਓ ਜੀ ਗੁਰੂ ਸਵਾਰਿਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।